ਪਹਿਲਾ ਪਿਆ ਪਰਚਾ ਸੀ ਸ਼ਹਿਰ ਬਰਨਾਲੇ ਚ ਨੀ, ਦੂਜੇ ਵਿੱਚ ਨਾ ਬੋਲੇ ਜ਼ਿਲ੍ਹਾ ਲੁਧਿਆਣੇ ਚ। ਹੋ ਤੀਜੀ ਵਾਰਦਾਤ ਕੀਤੀ ਖੰਨੇ ਸ਼ਹਿਰ ਚ ਨੀ, ਤਾਈਓ ਯਾਰਾਂ ਦੀਆਂ ਯਾਰੀਆਂ ਚ ਨਾ ਬੋਲਦਾ। ਪੁੱਤ ਜਿਨ੍ਹਾਂ ਦੇ ਆਸਰਾਂ ਉੱਤੇ ਛਾਲਾਂ ਮਾਰਦਾ, ਸਾਡੇ ਮੂਹਰੇ ਉਹਨਾਂ ਚੋਂ ਨਾ ਕੋਈ ਬੋਲਦਾ। ਜੱਸੂ ਘੁੱਗੀ ਨਾਲ ਯਾਰੀ ਪੱਕੀਆ, ਪੀਤੇ ਪਾਲੀ ਨੇ ਵੀ ਯਾਰੀ ਖੱਟੀਆ। ਕਾਕੂ ਮ- ਕਾਕੂ ਆਮ ਮਨੀ ਰਹਿੰਦੇ ਬਾਹਾਂ ਬਾਂਗਰਾਂ, ਗੱਲ ਕੰਗਣ ਦੇ ਨਾਲ ਰਹਿੰਦੀ ਵਸਦੀ ਨੀ। ਉਹ ਵੀਰਾ ਕਹਿ ਕੇ ਫੋਨ ਸਾਡਾ ਚੱਕਦੇ, ਜਿਨਾ ਜਿਨਾ ਦੇ ਤੂੰ ਨਾਮ ਦੱਸਦੀ। ਚੱਲ।
ਸ਼ੁਰੂ ਕਰੋ ਚਾਚਾ।
ਭਾਈ ਕੋਟਨੇਟਾ ਤੋਂ ਆਏ ਨੇ ਬੰਦੇ, ਕੋਟਲਾ ਢੱਕ ਸੌਰ ਪਿੰਡ ਨੂਨਾ ਨੈਣਗੜੀਆ ਤੇ ਨਾਲ ਵੀ ਨਰੈਣਗੜੀਆ।
ਭਗੌਰ ਪਿੰਡ ਇੱਕ, ਭਗੌਰ ਭਗੌਰ।
ਧੰਨਵਾਦ ਬਾਈਆਂ ਦਾ, ਇੱਕ ਕੜਾਹੀ ਵਾਲਿਆਂ ਦਾ। ਤੇ ਬਾਈ ਨੇ ਨਾਭੀ ਡੱਬੀ ਬੱਕਰੀ ਦਿਖਾਈ, ਇਹ ਪਤਾ ਨਹੀਂ ਕਿੱਥੇ ਬਚਾਤੀ ਦਿਖਾਈ, ਕੀ ਤੋਂ ਲਈ ਹੈ ਮੇਰੇ ਭਾਈ, ਇਹ ਕੋਈ ਪਤਾ ਨਹੀਂ ਭਾਈ।
ਵਾਹ ਜੀ ਵਾਹ, ਵਾਹ ਜੀ ਵਾਹ।
ਹੁਣ ਚੱਕਰ ਦਾ ਹੋ ਕਿਹੜੇ ਤੋਂ ਲਈ ਹੈ?
ਬੱਬੂ ਤੋਂ ਲਈਆ ਕੰਗਣ ਦੇ ਮੁੰਡੇ ਤੋਂ, ਆਓ ਦੇਖ
ਬੱਬੂ ਕਿਹੜਾ? ਇਹ ਹੈ ਬੱਬੂ, ਇਹ ਗੁੱਗੀ ਤੋਂ ਲਈ ਹੈ, ਕੰਗਣ ਦੇ ਮੁੰਡੇ ਤੋਂ ਬੱਬੂ ਨੇ ਲਈ ਹੈ।
ਮੇਰੇ ਤੋਂ ਲਈ ਆ, ਮੇਰੇ ਤੋਂ ਲਈ ਆ, ਮੇਰੇ ਤੋਂ ਲਈ ਆ ਗੁੱਗੀ। ਨਾ ਨਾ ਨਾ।
ਤੇ ਬਾਈਆਂ ਨੇ ਬਹੁਤ ਵਧੀਆ ਬੱਕਰੀ ਲਈ ਹੈ। ਕਿੰਨੇ ਦੀ ਵੀਰੇ?
ਕਿੰਨੇ ਦੀ ਆ?
ਸੱਠ ਹਜ਼ਾਰ ਦੀ। ਤੇ ਕੁਆਲਿਟੀ ਬੱਕਰੀ ਦੀ, ਨਾਭੀ ਡੱਬੀ ਬਹੁਤ ਵਧੀਆ ਜੀ। ਤੇ ਬੱਕਰੀ ਵੀ ਸੂਣ ਵਾਲੀ ਹੈ ਮੇਰੇ ਖਿਆਲ ਹੈ ਨਾ ਬਾਈ?
ਹੋਣ ਵਾਲੀ ਗੱਬਣਾ
ਹੈਲੋ,
ਗੱਬਣ ਬੱਕਰੀ, ਛੇ ਦੰਦ,
ਛੇ ਦੰਦ।
ਹਾਂ
ਐਨ ਪੂਰੀ ਵਧੀਆ ਕੁਆਲਿਟੀ, ਇੱਕ ਨੰਬਰ।
ਹਾਂ,
ਮੇਥੋਂ ਤਾਂ ਮੰਗਿਆ ਸੀ ਇਹਨਾਂ ਨੇ ਅੱਸੀ ਹਜ਼ਾਰ, ਸੱਠ ਦਾ ਸੌਦਾ ਹੋ ਗਿਆ ਬਾਈ।
ਨਾ ਨਾ, ਤੁਰਦਾ ਉਤੋਂ। ਹਾਂ ਹਾਂ,
ਤੇ ਵਧੀਆ ਕੁਆਲਿਟੀ ਹੈ ਬਾਈ ਦੀ ਬੱਕਰੀ ਦੀ, ਚੰਗਾ ਮਾਲ ਹੈ, ਚੰਗਾ ਖਾਨਦਾਨੀ ਪਿੱਛਾ ਲੱਗਿਆ ਹੈ ਇਹਨੂੰ।
ਕਿਵੇਂ? ਕੀ ਲਿਆ ਕੇ ਦੇਣਾ ਇਹਨੂੰ?
ਤੇ ਅਸਲੇ ਕਮਸਲੇ ਨੂੰ ਦੁਨੀਆ ਹੀ ਰੋਂਦੀ ਹੈ ਬਾਈ। ਹੋਰ ਦਿਖਾ ਵਧੀਆ
ਆ ਦੇਖ ਬਾਈ।
ਹੈ ਗਾਣਾ ਵੀ।
ਉਹ ਤੂੰ ਵੀ ਆ ਜਾ। ਉਹ ਖੜ ਜੋ, ਇੱਧਰ ਨੂੰ ਹੋ ਕੇ ਖੜ ਨਹੀਂ ਗਾ ਬਈ ਗਾ।
ਤੇ ਆ ਜਾ ਨੂਨੂ, ਕਿਹੜਾ ਗਾਣੇ ਵਾਲਾ? ਓਏ ਆ ਦਿਓ ਮੈਨੂੰ। ਤੇ ਬਾਈਆਂ ਦਾ ਮਾਲ ਵਧੀਆ। ਚੁੱਪ
ਚੱਲ ਚੱਲ ਚੱਲ,
ਐਨਕਾ ਐਨਕਾ ਲਾ ਲੈ।
ਐਨਕਾਂ ਲਾਊਗਾ। ਵਾਹ ਵਾਹ, ਚੱਲ।
ਗਾਓ ਜੀ। ਓਏ ਹੌਲੀ।
ਚੁੱਪ ਬਾਈ ਓਏ।
ਗਾਉਣ ਦੇ, ਗਾਉਣ ਗਾ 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 ਵੀ।
ਬਾਈ ਗਾਣਾ ਸੁਣ।
ਇਹ ਸਾਡੇ ਮਾਨਯੋਗ ਜੋ ਕਿ ਨੂਨਾ ਕੁਲਦੀਪ ਮਾਲਕ ਜੀ।
ਗਾਣਾ ਗਾਉਣਗੇ।
ਪਹਿਲਾ ਪਿਆ ਪਰਚਾ ਸੀ ਸ਼ਹਿਰ ਬਰਨਾਲੇ ਚ ਨੀ, ਦੂਜੇ ਵਿੱਚ ਨਾ ਬੋਲੇ ਜ਼ਿਲ੍ਹਾ ਲੁਧਿਆਣੇ ਚ। ਹੋ ਤੀਜੀ ਵਾਰਦਾਤ ਕੀਤੀ ਖੰਨੇ ਸ਼ਹਿਰ ਚ ਨੀ, ਤਾਈਓ ਯਾਰਾਂ ਦੀਆਂ ਯਾਰੀਆਂ ਚ ਨਾ ਬੋਲਦਾ। ਪੁੱਤ ਜਿਨ੍ਹਾਂ ਦੇ ਆਸਰਾਂ ਉੱਤੇ ਛਾਲਾਂ ਮਾਰਦਾ, ਸਾਡੇ ਮੂਹਰੇ ਉਹਨਾਂ ਚੋਂ ਨਾ ਕੋਈ ਬੋਲਦਾ।
ਸਹੀ ਗੱਲ ਹਾਂ ਬਾਈ, ਖੜ ਜਾਓ, ਖੜ ਜਾਓ ਇੱਕ ਹੋਰ।
ਇੱਕ ਪੈਰਾ ਹੋਰ। ਹੁਣ ਗਾਦੇ ਗਾਦੇ। ਜੱਸੂ ਘੁੱਗੀ ਨਾਲ ਯਾਰੀ ਪੱਕੀਆ, ਪੀਤੇ ਪਾਲੀ ਨੇ ਵੀ ਯਾਰੀ ਖੱਟੀਆ। ਕਾਕੂ ਮ- ਕਾਕੂ ਆਮ ਮਨੀ ਰਹਿੰਦੇ ਬਾਹਾਂ ਬਾਂਗਰਾਂ, ਗੱਲ ਕੰਗਣ ਦੇ ਨਾਲ ਰਹਿੰਦੀ ਵਸਦੀ ਨੀ। ਉਹ ਵੀਰਾ ਕਹਿ ਕੇ ਫੋਨ ਸਾਡਾ ਚੱਕਦੇ, ਜਿਨਾ ਜਿਨਾ ਦੇ ਤੂੰ ਨਾਮ ਦੱਸਦੀ।
ਕਿਆ ਵਾਹ ਵਾਹ।
ਤੇ ਇਹ ਸੁਣ ਲਈ, ਇਹ ਉਹ ਚੁੱਪਾ, ਇਹ ਬਾਈਆਂ ਦੀ ਟੀਮ ਹੈ, ਇਹ ਮੇਰੇ ਬਾਈਆਂ ਦੀ ਟੀਮ ਹੈ ਤੇ ਵਧੀਆ ਹੱਥਾਂ ਦੇ ਟਾਈਮ ਲਾਈ ਸਕੀਮ ਹੈ। ਵਾਹ ਜੀ ਵਾਹ, ਵਾਹ ਜੀ। ਤੇ ਖਾਦੀ ਵੀ ਤੋਲਾ ਇੱਕ ਫੀਮ ਹੈ। ਧੰਨਵਾਦ ਬਾਈਆਂ ਦੇ, ਸਤਿ ਸ੍ਰੀ ਅਕਾਲ। ਜਿਉਂਦੇ ਰਹੇ, ਅਗਲੇ ਸਾਲ ਮਿਲਾਂਗੇ ਲੱਖ ਵਾਰੀ, ਮਰ ਗਏ ਜੇ ਰੱਬ ਰਾਜੀ।
ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭਲਾਵੀਂ ਨਾ।
ਧੰਨਵਾਦ, ਸਤਿ ਸ੍ਰੀ ਅਕਾਲ। ਹਾਂਜੀ, ਇੱਕ ਫੋਟੋ ਕਰਦੇ ਯਾਦਗਿਰੀ।
ਭਲਾ ਮੀਨਾ। ਚੱਲ।
ਬੱਲੇ ਸ਼ੇਰੇ ਬੱਕਰੇ ਦੀ ਖਾਨਦਾਨੀ ਦੀ ਘਰ ਦੀ ਪੱਠ ਹੈ ਤੇ ਤਾਂ ਹੀ ਮੇਲੇ 'ਚ ਬਾਈ ਦੇ ਆਲੇ ਦੁਆਲੇ ਇਕੱਠ ਹੈ। ਧੰਨਵਾਦ।